ਆਹ ਮੁੰਡਾ ਹੈ ਜੀ, ਆਹ ਸੀ।
ਕਿਹੜਾ ਕਿਹੜਾ ਮਿਲ ਨਹੀਂ ਪਿਆ?
ਇਹ ਹੀ ਤਾਂ ਸਭ ਤੋਂ ਜ਼ਿਆਦਾ ਬਦਤਮੀਜ਼ੀ ਕਰਕੇ ਗਿਆ ਨਾ।
ਹੋਰ ਕਿਹੜਾ?
ਉਹ ਜਿਹੜਾ ਫੇਸਬੁੱਕ ਤੇ ਵੀਡੀਓ ਪਾਣੀ ਸੀ, ਉਹ ਕਿੱਥੇ ਹੈ?
ਇਹਨਾਂ ਨੂੰ ਪਤਾ ਹੋਣਾ ਜੀ, ਨਾਮ ਇਹਨਾਂ ਨੂੰ ਪੁੱਛ।
ਨਾਮ ਦੱਸੋ, ਫੇਸਬੁੱਕ ਤੇ ਵੀਡੀਓ ਕਿੱਥੇ ਪਾਣੀ ਸੀ?
ਨਾਮ ਦੱਸੋ।
ਉਹ ਸੀ, ਇੱਕ ਹੋਰ ਮੁੰਡਾ ਸੀ।
ਕੌਣ ਹੈ ਤੁਹਾਡੇ ਨਾਲ? ਕੌਣ ਹੈ? ਕੌਣ ਹੈ ਤੁਹਾਡੇ ਨਾਲ?
ਸਰ ਜੀ, ਆਹ ਨਾਲ
ਕਿੱਥੇ ਹੈ ਮੁੰਡਾ ਜਿਹੜਾ ਮੈਨੂੰ ਕਹਿੰਦਾ ਤੁਹਾਨੂੰ ਮੇਰਾ ਸੈਂਸ ਆਫ ਹਿਊਮਰ ਸਮਝ ਨਹੀਂ ਆਉਂਦਾ? ਉਹ ਮੁੰਡਾ ਕਿੱਥੇ ਹੈ?
ਤੁਸੀਂ ਇਹਨਾਂ ਦੇ ਨਾਲ ਹੋ?
ਮੰਮੀ ਆ ਉਹਦੀ।
ਆ ਫੇਰ ਦੇਖੋ ਕੀ ਕਰੀ ਜਾਂਦੇ ਆ।
ਸਰ ਜੀ, ਇੱਕ ਮਿੰਟ ਮੇਰੀ ਗੱਲ ਸੁਣੋ ਤੁਸੀਂ।
ਮੈਂ ਇਹਨੂੰ ਕਿਹਾ ਤੁਹਾਨੂੰ ਟ੍ਰੀਟਮੈਂਟ
ਕੋਈ ਗੱਲ ਨਹੀਂ, ਲੋੜ ਨਹੀਂ, ਲੋੜ ਨਹੀਂ।
ਉਹ ਮੁੰਡੇ ਆਏ ਆ, ਉਹਨਾਂ ਨੇ ਇੱਥੇ ਗੱਲ ਕੀਤੀ ਆ।
ਮੈਂ ਇਹਨੂੰ ਕਿਹਾ ਤੁਹਾਡਾ ਟ੍ਰੀਟਮੈਂਟ ਦੇਤਾ। ਮੈਨੂੰ ਕਹਿੰਦਾ ਕੀ ਟ੍ਰੀਟਮੈਂਟ ਦਿੱਤਾ ਤੁਸੀਂ ਮੈਨੂੰ?
ਵੀਰੇ, ਮੈਨੂੰ
ਇਹ ਪ੍ਰਾਈਵੇਟ ਹਸਪੀਟਲ ਹੈ, ਮੈਂ ਤੁਹਾਨੂੰ
ਆਹ ਨਾਲ ਦੇ ਪਏ ਸਰ ਜੀ, ਉਹ ਪਿਆ, ਆਹ ਪਿਆ ਵਾ ਜਿਹੜੇ
ਇਹ ਨਹੀਂ, ਇਹ ਨਹੀਂ, ਇਹ ਇਹ ਨਾ ਨਹੀਂ। ਜਿਹੜਾ ਮੁੰਡਾ ਮੈਨੂੰ ਕਹਿ ਕੇ ਗਿਆ ਮੇਰੇ ਫੇਸਬੁੱਕ ਤੇ ਸਤਾਰਾਂ ਅਠਾਰਾਂ ਪੇਜ ਚੱਲਦੇ, ਤੁਹਾਡੀ ਵੀਡੀਓ ਵਾਲਾ ਪਾਣੀ ਹੈ ਮੈਂ।
ਹੈਲੋ।
ਕਿੱਥੇ ਹੈ ਮੁੰਡਾ ਜਿਹੜਾ ਮੈਨੂੰ ਕਹਿੰਦਾ ਤੁਹਾਨੂੰ ਮੇਰਾ ਸੈਂਸ ਆਫ ਹਿਊਮਰ ਸਮਝ ਨਹੀਂ ਆਉਂਦਾ? ਉਹ ਮੁੰਡਾ ਕਿੱਥੇ ਹੈ?
ਤੁਸੀਂ ਇਹਨਾਂ ਦੇ ਨਾਲ ਹੋ?
ਮੰਮੀ ਆ ਉਹਦੀ।
ਫੇਰ ਦੇਖੋ ਕੀ ਕਰੀ ਜਾਂਦੇ ਆ।
ਸਰ ਜੀ, ਇੱਕ ਮਿੰਟ ਮੇਰੀ ਗੱਲ ਸੁਣੋ ਤੁਸੀਂ।
ਮੈਂ ਇਹਨੂੰ ਕਿਹਾ ਤੁਹਾਨੂੰ ਟ੍ਰੀਟਮੈਂਟ
ਕੋਈ ਗੱਲ ਨਹੀਂ, ਲੋੜ ਨਹੀਂ, ਲੋੜ ਨਹੀਂ।
ਉਹ ਮੁੰਡੇ ਆਏ ਆ, ਉਹਨਾਂ ਨੇ ਇੱਥੇ ਗੱਲ ਕੀਤੀ ਆ।
ਮੈਂ ਇਹਨੂੰ ਕਿਹਾ ਤੁਹਾਡਾ ਟ੍ਰੀਟਮੈਂਟ ਦੇਤਾ। ਮੈਨੂੰ ਕਹਿੰਦਾ ਕੀ ਟ੍ਰੀਟਮੈਂਟ ਦਿੱਤਾ ਤੁਸੀਂ ਮੈਨੂੰ?
ਵੀਰੇ, ਮੈਨੂੰ
ਇਹ ਪ੍ਰਾਈਵੇਟ ਹਸਪੀਟਲ ਹੈ, ਮੈਂ ਤੁਹਾਨੂੰ ਕੀ ਕਰਨਾ ਹੈ?
ਮੇਰੀ ਗੱਲ ਸੁਣੋ।
ਚੋਲੀ ਸੁਣਨੇ ਦੂਸਰੇ ਨੂੰ ਲੈ ਕੇ ਜਾਣਾ ਹੈ ਜਿੱਥੇ
ਕਿੱਥੇ?
ਤੇਰੇ ਨਾਲ ਹੀ ਆ ਜਿਹੜੇ ਬੰਦੇ।
ਮਰਜ਼ੀ।
ਡਿਸਚਾਰਜ ਕਰੋ ਤੁਸੀਂ।
ਮੇਰੇ ਵੱਲੋਂ ਡਿਸਚਾਰਜ ਹੀ, ਮੈਂ ਫਾਈਲ ਅੱਜ ਮੈਂ ਬਣਾਉਣੀ ਹੈਗੀ।
ਆ ਦੇ ਬਣਾ ਦਿਓ, ਲੈ ਜਾਣਾ।
ਠੀਕ ਹੈ ਜੀ।
ਇਹਨਾਂ ਨੂੰ ਰਿਟਨ ਕੰਪਲੇਂਟ ਦਿਓ ਇਹਨਾਂ ਨੂੰ।
ਗੱਲ ਤਾਂ ਸਰ ਸੁਣ
ਮੈਂ
ਪੰਜ ਚਾਰ ਬੰਦਿਆਂ ਦੀ
ਸਕਦੇ ਗੱਲ ਤਾਂ ਸੁਣ ਸਕਦੇ ਹੋ ਸਰ।
ਕਿਹਨੂੰ ਦਵਾਂ? ਐਸੇ ਨੂੰ ਦਵਾਂ? ਮੈਂ ਬਲੱਡੀ ਐਸੇ
ਉਹ ਡਾਕਟਰ ਸਾਹਿਬ ਨਾਲ ਕਰੋ ਵੀਰੇ ਗੱਲ, ਇਸ ਤਰ੍ਹਾਂ ਗੱਲ ਕਰਨੀ ਤੁਸੀਂ।
ਅਸੀਂ ਤਾਂ ਤੁਹਾਡੇ ਨਾਲ ਰੌਲੇ ਨੂੰ ਆਏ ਆ ਵੀ ਤੁਹਾਡਾ ਰੌਲਾ ਕੀ ਹੈ।
ਉਹਨਾਂ ਨਾਲ ਮਿਸਬਿਹੇਵ ਕਰਦੇ, ਤੁਹਾਨੂੰ ਪਤਾ ਨਹੀਂ ਹੈ ਡਾਕਟਰ
ਤੁਹਾਡਾ ਇਲਾਜ ਕਰੀ ਜਾਂਦੇ ਉਹਦੇ।
ਸਰ ਜੀ, ਅਸੀਂ ਮਿਸਬਿਹੇਵ ਤਾਂ ਕੋਈ ਕੀਤਾ ਹੀ ਨਹੀਂ ਜੀ।
ਇਲਾਜ ਹੈ।
ਮਿਸ ਮਿਸਬਿਹੇਵ ਉਹਨਾਂ ਨੇ ਕੀਤਾ ਜੀ ਸਾਡੇ ਨਾਲ।
ਤੁਹਾਡੇ ਸਾਹਮਣੇ ਹੀ ਡਾਕਟਰ ਸਾਹਿਬ ਬੋਲਦੇ ਆ।
ਕੰਪਲੇਂਟ ਦਿਓ ਇਹਨਾਂ ਨੂੰ।
ਗੱਲ ਤਾਂ ਸਰ ਸੁਣ
ਮੈਂ ਕਿਹਨੂੰ
ਪੰਜ ਚਾਰ ਬੰਦਿਆਂ ਦੀ
ਸਕਦੇ ਹੋ, ਗੱਲ ਤਾਂ ਸੁਣ ਸਕਦੇ ਹੋ ਸਰ।
ਦਵਾਂ? ਐਸੇ ਨੂੰ ਦਵਾਂ? ਮੈਂ ਬਲੱਡੀ ਐਸੇ
ਉਹ ਡਾਕਟਰ ਸਾਹਿਬ ਨਾਲ ਕਰੋ ਵੀਰੇ ਗੱਲ, ਇਸ ਤਰ੍ਹਾਂ ਗੱਲ ਕਰਨੀ ਤੁਸੀਂ।
ਅਸੀਂ ਤਾਂ ਤੁਹਾਡੇ ਨਾਲ ਰੌਲੇ ਨੂੰ ਆਏ ਆ ਵੀ ਤੁਹਾਡਾ ਰੌਲਾ ਕੀ ਹੈ।
ਉਹਨਾਂ ਨਾਲ ਮਿਸਬਿਹੇਵ ਕਰਦੇ, ਤੁਹਾਨੂੰ ਪਤਾ ਨਹੀਂ ਹੈ ਡਾਕਟਰ
ਤੁਹਾਡਾ ਇਲਾਜ ਕਰੀ ਜਾਂਦੇ ਉਹਦੇ।
ਸਰ ਜੀ, ਅਸੀਂ ਮਿਸਬਿਹੇਵ ਤਾਂ ਕੋਈ ਕੀਤਾ ਹੀ ਨਹੀਂ ਜੀ।
ਇਲਾਜ ਹੈ।
ਮਿਸ ਮਿਸਬਿਹੇਵ ਉਹਨਾਂ ਨੇ ਕੀਤਾ ਜੀ ਸਾਡੇ ਨਾਲ।
ਤੁਹਾਡੇ ਸਾਹਮਣੇ ਹੀ ਡਾਕਟਰ ਸਾਹਿਬ ਬੋਲਦੇ ਆ।
ਉਹਨਾਂ ਨੇ ਸਾਨੂੰ ਜਵਾਬ ਦਿੱਤਾ, ਕਹਿੰਦੇ ਜੀ ਤੁਹਾਡਾ ਇਲਾਜ ਨਹੀਂ ਕਰਨਾ।
ਤੇ ਇਲਾਜ ਇਹਨਾਂ ਫਿਰ ਬਾਹਰੋਂ ਕਰਾ ਲਓ।
ਗੇਟ ਕਹਿੰਦੇ ਬੰਦ ਕਰਤਾ, ਕੁਛ ਕਰਨਾ ਹੀ ਨਹੀਂ ਅਸੀਂ।
ਜੇ ਉਹਨਾਂ ਕੋਲੇ ਸੁਵਿਧਾ ਹੈ ਨਹੀਂ ਗੀ।
ਪੱਟੀ ਜੀ ਫਿਰ ਉਹਨਾਂ ਨੇ ਬਾਅਦ ਚ ਕੀਤੀ ਹੈ, ਗੱਲਬਾਤ ਕਰਨ ਤੋਂ ਬਾਅਦ।
ਬਲੱਡ ਇੰਨਾ ਨਿਕਲੀ ਜਾਂਦਾ ਸੀ ਵੀਰੇ ਇਹਨਾਂ ਦਾ।
ਤੇ ਮੈਡਮ, ਹੁਣ ਕੀ ਕਰਨ ਉਹ ਜਿਹਨਾਂ ਕੋਲ ਜੇ ਉਹਨਾਂ ਕੋਲੇ ਮੰਨ ਲਓ ਕੋਈ।
ਮੈਂ ਅੱਜ ਐਮਰਜੈਂਸੀ ਸਿਵਲ ਹਸਪੀਟਲ ਮੋਗਾ ਵਿੱਚ ਬਤੌਰ ਈਐਮਓ ਪੋਸਟਡ ਸੀ ਤੇ ਅਰਾਊਂਡ ਸਾਢੇ ਤਿੰਨ ਚਾਰ ਵਜੇ ਚਾਰ ਮੁੰਡੇ ਜਿਹੜੇ ਕਿ ਲੜਾਈ ਝਗੜਾ ਕਰਕੇ ਐਮਐਲਸੀ ਦਾ ਪਰਚਾ ਕਟਵਾਉਣ ਆਏ ਸੀ। ਅਸੀਂ ਉਹਨਾਂ ਦੇ ਫਸਟ ਏਡ ਕਰਕੇ, ਉਹਨਾਂ ਦੇ ਸੂਚਰਿੰਗ ਕਰਕੇ, ਅਸੀਂ ਉਹਨਾਂ ਦਾ ਜਦ ਉਹਨਾਂ ਨੂੰ ਪਰਚਾ ਕੱਟਣ ਲਈ ਬੁਲਾਇਆ ਤੇ ਉਹਨਾਂ ਨੂੰ ਜਦ ਮੈਂ ਫੀਸ ਜਮ੍ਹਾਂ ਕਰਾਉਣ ਲਈ ਕਿਹਾ ਤੇ ਉਹਨਾਂ ਦੇ ਨਾਲ ਦਿਆਂ ਨੇ ਰੌਲਾ ਪਾ ਲਿਆ ਕਿ ਅਸੀਂ ਤੁਹਾਨੂੰ ਪੈਸੇ ਜਮ੍ਹਾਂ ਕਰਾ ਦਿੱਤੇ ਨੇ। ਮੈਂ ਤਿੰਨ ਚਾਰ ਵਾਰ ਉਹਨਾਂ ਨੂੰ ਕਿਹਾ ਕਿ ਤੁਸੀਂ ਕੋਈ ਪੈਸੇ ਜਮ੍ਹਾਂ ਨਹੀਂ ਕਰਾਏ। ਉਹਨਾਂ ਨੇ ਮੇਰੇ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਉਹਨਾਂ ਨੂੰ ਕਿਹਾ ਤੁਸੀਂ ਸਾਰੇ ਜਣੇ ਬਾਹਰ ਚੱਲ ਜਾਓ। ਫਿਰ ਸੀਸੀਟੀਵੀ ਫੁਟੇਜ ਦੇ ਵਿੱਚ ਪਾਇਆ ਗਿਆ ਕਿ ਉਹਨਾਂ ਨੇ ਕੋਈ ਪੈਸੇ ਜਮ੍ਹਾਂ ਨਹੀਂ ਕਰਾਏ। ਬਸ ਸਰ, ਇਹੀ ਹੈ ਕਿ ਉਹ ਮੇਰੇ ਤੇ ਭਾਰੀ ਹੋਣਾ ਚਾਹੁੰਦੇ ਸੀ ਤੇ ਸਰ, ਉਹਨਾਂ ਨੇ ਮੈਨੂੰ ਕਿਹਾ ਕਿ ਸਾਡੇ ਫੇਸਬੁੱਕ ਤੇ ਪੇਜਿਸ ਚੱਲਦੇ ਨੇ, ਅਸੀਂ ਤੁਹਾਡੀਆਂ ਵੀਡੀਓਜ਼ ਬਣਾਵਾਂਗੇ, ਤੁਹਾਨੂੰ ਅਸੀਂ ਵਾਇਰਲ ਕਰਾਂਗੇ, ਤੁਹਾਨੂੰ ਅਸੀਂ ਦੇਖ ਲਾਂਗੇ।
ਨਹੀਂ, ਕਾਰਨ ਸਿਰਫ ਪੈਸੇ ਲੈਣ ਕਰਕੇ ਵਾਇਰਲ ਕਰਨ ਦੀ ਗੱਲ ਕੀਤੀ ਉਹਨਾਂ ਨੇ?
ਹਾਂਜੀ ਸਰ।
ਕੀ ਮੰਗ ਕਰਦੇ ਹੋ?
ਸਰ, ਮੇਰੀ ਤਾਂ ਇਹੀ ਮੰਗ ਹੈ ਕਿ being a female medical officer ਮੈਨੂੰ ਕੋਈ ਧਮਕਾ ਕੇ ਧਮਕਾ ਕੇ ਜਾ ਰਿਹਾ ਹੈ ਕਿ ਅਸੀਂ ਤੁਹਾਡੀ ਵੀਡੀਓਜ਼ ਬਣਾਵਾਂਗੇ। ਸਰ, ਪਹਿਲੀ ਗੱਲ ਤਾਂ ਕਿਸੇ ਦੀ ਵੀਡੀਓ ਬਣਾਉਣਾ is not legal. ਦੂਜੀ ਗੱਲ, ਡਾਕਟਰ ਔਨ ਡਿਊਟੀ ਨਾਲ ਤੁਸੀਂ ਇਦਾਂ ਦੀ ਬਦਤਮੀਜ਼ੀ ਕਰ ਰਹੇ ਹੋ, ਉਹਨਾਂ ਨੂੰ ਡਰਾ ਡਰਾ ਰਹੇ ਹੋ, ਉਹਨੂੰ ਧਮਕਾ ਰਹੇ ਹੋ, ਤੇ ਸਰ ਜੇ ਮੈਂ ਸੇਫ ਨਹੀਂ ਹੈਗੀ ਤਾਂ ਤੁਸੀਂ ਦੱਸੋ ਮੈਂ ਕਿੱਦਾਂ ਕੰਮ ਕਰਾਂ?
ਹੁਣ ਕਿੱਦਾਂ ਕੰਮ ਕਰ ਰਹੇ ਹੋ?
ਸਰ, ਮੈਂ ਤਾਂ ਹੁਣ ਐਮਰਜੈਂਸੀ ਨਹੀਂ ਜਾਊਂਗੀ ਜਦ ਤੱਕ ਮੈਨੂੰ ਸਿਕਿਉਰਿਟੀ ਨਹੀਂ ਦਿੱਤੀ ਜਾਂਦੀ।
ਤੁਸੀਂ ਹੁਣ ਗਾਂਹ ਸਿਕਿਉਰਿਟੀ ਲਈ ਕੋਈ ਐਸਐਮਓ ਨੂੰ?
ਸਰ ਹਾਂਜੀ, ਅਸੀਂ ਐਸਐਮਓ ਸਰ ਨੂੰ ਕਿਹਾ ਹੈ ਕਿ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ ਸਰ, ਸਪੈਸ਼ਲੀ ਈਵਨਿੰਗ ਤੇ ਨਾਈਟ 'ਚ ਜਦੋਂ ਜ਼ਿਆਦਾ ਮਰੀਜ਼ ਨਹੀਂ ਹੁੰਦੇ ਸਰ, ਉਦੋਂ ਲੜਾਈ ਝਗੜੇ ਦੇ ਕੇਸ ਵੱਧ ਆਉਂਦੇ ਨੇ ਸਰ। ਇੱਕ ਬੰਦਾ ਲੜ ਕੇ ਆਉਂਦਾ, ਉਹਦੇ ਨਾਲ ਵੀਹ ਪੱਚੀ ਮੁੰਡੇ ਮੰਡੀਰ ਹੁੰਦੀ ਹੈ ਜਿਹਨਾਂ ਨੇ ਸ਼ਰਾਬ ਪੀਤੀ ਹੁੰਦੀ ਹੈ, ਤੇ ਸਰ ਉਹ ਸਾਡੇ ਉੱਤੇ ਚੜਨ ਦੀ ਕੋਸ਼ਿਸ਼ ਕਰਦੇ ਨੇ।
ਤੇ ਨਾਈਟ ਨੂੰ ਹੋਰ ਵੀ ਕਈ ਇਹੋ ਜਿਹੀਆਂ ਹੁੰਦੀਆਂ ਘਟਨਾਵਾਂ ਜਿੱਥੇ ਕੋਈ ਸਟਾਫ ਦੀ ਕਮੀ ਹੁੰਦੀ?
ਹਾਂਜੀ ਸਰ, ਸਟਾਫ ਦੀ ਕਮੀ ਵੀ ਹੈ ਸਰ। ਹੁਣ ਅਸੀਂ ਅੱਜ ਡਿਊਟੀ ਤੇ ਸਿਰਫ ਦੋ ਫੀਮੇਲਸ ਸੀਗੀਆਂ, ਇੱਕ ਮੈਂ ਤੇ ਇੱਕ ਸਟਾਫ ਨਰਸ ਪੋਸਟਡ ਸੀਗੇ, ਤੇ ਸਰ ਵੀਹ ਮੁੰਡੇ ਆ ਕੇ ਸਾਡੇ ਨਾਲ ਬਦਤਮੀਜ਼ੀ ਕਰ ਰਹੇ। ਦੱਸੋ ਅਸੀਂ ਕਿੱਦਾਂ ਮੈਨੇਜ ਕਰੀਏ?
ਪੁਲਿਸ ਨੂੰ ਕੰਪਲੇਂਟ ਕਰਾਈ ਤੁਸੀਂ?
ਹਾਂਜੀ ਸਰ, ਅਸੀਂ ਪੁਲਿਸ ਨੂੰ ਵੀ ਕਾਲ ਕੀਤਾ।
ਪੌਣੇ ਕੁ ਪੰਜ ਵਜੇ ਮੈਂ ਡੀਸੀ ਆਫਿਸ ਤੋਂ ਮੀਟਿੰਗ ਤੇ ਆਇਆ। ਉਸ ਉਸ ਟਾਈਮ ਡਾਕਟਰ ਸਾਹਿਬ ਦਾ ਮੈਨੂੰ ਫੋਨ ਆਇਆ ਕਿ ਸਿਕਿਉਰਿਟੀ ਗਾਰਡ ਨੂੰ ਉੱਥੇ ਭੇਜੋ। ਉਸ ਅਰਾਊਂਡ ਪੌਣੇ ਕੁ ਪੰਜ ਵਜੇ ਦੀ ਇਹ ਵਾਰਦਾਤ ਹੈ ਤੇ ਕੋਈ ਮੈਡੀਕਲ ਲੀਗਲ ਕਟਾਉਣ ਮੈਡੀਕਲ ਲੀਗਲ ਕਟਾਉਣ ਪੇਸ਼ੈਂਟ ਆਇਆ ਸੀ ਸ਼ੇਖਾਂ ਵਾਲੇ ਚੌਂਕ ਚੋਂ। ਉਹਦੇ ਨਾਲ ਕੁਝ ਸ਼ਰਾਰਤੀ ਤੱਤਵ ਸੀ ਜਿਨ੍ਹਾਂ ਨੇ ਇਹ ਸਾਰਾ ਹੰਗਾਮਾ ਕੀਤਾ।
ਕੀ ਕੀ ਕਾਰਨ ਰਿਹਾ ਜੀ ਹੰਗਾਮਾ ਕਰਨ ਦਾ?
ਹੰਗਾਮਾ ਕਰਨ ਦਾ ਜੋ ਡਾਕਟਰ ਸਾਹਿਬ ਦੇ ਮੁਤਾਬਕ ਜੋ ਉਹਨਾਂ ਨੇ ਕਿਹਾ ਵਾ, ਉਹਦੇ ਮੁਤਾਬਕ ਫੀਸ ਨੂੰ ਲੈ ਕੇ ਸੀ। ਉਹ ਫੀਸ ਨਹੀਂ ਜਮ੍ਹਾਂ ਕਰਾਉਣਾ ਚਾਹੁੰਦੇ ਸੀ।
ਅਹ ਡਾਕਟਰ ਸਾਹਿਬ, ਅੱਗੇ ਵੀ ਲਗਾਤਾਰ ਕਈ ਵਾਰੀ ਨਾ ਕੰਪਲੇਂਟਾਂ ਆਉਂਦੀਆਂ ਗਈਆਂ ਐਮਰਜੈਂਸੀ ਦੇ ਵਿੱਚ ਜਦੋਂ ਫੀਮੇਲ ਡਾਕਟਰ ਹੁੰਦੇ ਨੇ ਜਾਂ ਸਿੰਗਲ ਡਾਕਟਰ ਹੁੰਦਾ, ਅਹ ਕੋਈ ਸਿਕਿਉਰਿਟੀ ਦਾ ਅਰੇਂਜਮੈਂਟ ਨਹੀਂ ਹੈਗਾ ਜੀ।
ਕੋਈ ਨਹੀਂ, ਸਿਕਿਉਰਿਟੀ ਤੈਨਾਤ ਕਰ ਦਿੰਦੇ ਆ ਜੀ। ਅਰੇਂਜਮੈਂਟ ਤਾਂ ਹੈ, ਸਿਕਿਉਰਿਟੀ ਗਾਰਡ ਰਾਉਂਡ ਕਰਦੇ ਆ, ਪਰ ਹਸਪੀਟਲ 'ਚ ਚੌਦਾਂ ਸਿਕਿਉਰਿਟੀ ਪਰਸਨਸ ਹੈ ਤੇ ਕੋਈ ਨਹੀਂ ਰਾਉਂਡ ਤੇ ਹੁਣ ਡਾਕਟਰ ਸਾਹਿਬ ਉਹਨਾਂ ਨੇ ਰਿਟਨ ਦਿੱਤਾ ਵਾ, ਤਾਂ ਈਵਨਿੰਗ ਤੋਂ ਬਾਅਦ ਦੋ ਵਜੇ ਤੋਂ ਬਾਅਦ ਸਿਕਿਉਰਿਟੀ ਗਾਰਡ ਉੱਤੇ ਤੈਨਾਤ ਕਰ ਦਿੰਦੇ।
ਕਿਹੜੇ ਡਾਕਟਰ ਸੀਗੇ ਜਿਹਨਾਂ ਨਾਲ ਅੱਜ ਇਹ ਹੋਇਆ? ਕੀ ਨਾਮ ਆ ਉਹਨਾਂ ਦਾ, ਕੀ?
ਡਿਊਟੀ ਰੋਸਟਰ ਮੁਤਾਬਕ ਡਾਕਟਰ ਕਰਨ ਮਿੱਤਲ ਦੀ ਸੀਗੀ ਤੇ ਕਰ ਡਾਕਟਰ ਆਕਾਂਸ਼ਾ ਰਹੇ ਸੀਗੇ ਤੇ ਇਸ ਕਰਕੇ ਇਹ ਡਾਕਟਰ ਆਕਾਂਸ਼ਾ ਦੀ ਡਿਊਟੀ ਦੌਰਾਨ ਇਹ ਵਾਰਦਾਤ ਹੋਈ।
ਡਾਕਟਰ ਸਾਹਿਬ, ਇਹ ਜਿਹੜੀ ਇਹ ਘਟਨਾ ਹੈ, ਇਹ ਕਈ ਵਾਰੀ ਇਹ ਹੋਈ ਹੈ ਐਮਰਜੈਂਸੀ ਦੇ ਵਿੱਚ। ਕਈ ਵਾਰੀ ਤੁਹਾਨੂੰ ਮੈਨੂੰ ਦੱਸਿਆ ਵੀ ਗਿਆ ਹੈ ਵੀ ਸਿਕਿਉਰਿਟੀ ਤੈਨਾਤ ਕੀਤੀ ਜਾਵੇ, ਫਿਰ ਵੀ ਇਸ ਤੇ ਕੋਈ ਕਾਰਵਾਈ?
ਚਲੋ, ਤੁਸੀਂ ਮੇਰੀ ਨੌਲੇਜ ਲਿਆਉਂਦਾ, ਕਈ ਵਾਰ ਤਾਂ ਨਹੀਂ ਹੋਈ। ਮੇਰੇ ਵਾਸਤੇ ਤਾਂ ਇਨਸੀਡੈਂਟ ਮੇਰੇ ਲਈ ਮੇਰੇ ਲਈ ਤਾਂ ਜਿਹੜਾ ਰਿਟਨ ਇਨਸੀਡੈਂਟ ਇਹ ਅੱਜ ਆਇਆ ਵਾ।
ਪਹਿਲੇ ਵੀ ਇੱਕ ਦੋ ਵਾਰੀ ਸੀਸੀਟੀਵੀ ਵਗੈਰਾ ਵੀ ਸੀ।
ਕੋਈ ਨਹੀਂ, ਛੇਤੀ ਤੋਂ ਛੇਤੀ ਇਹਦਾ ਹੱਲ ਕਰ ਦਿੱਤਾ ਜਾਏ।
ਹੁਣ ਡਾਕਟਰ ਕਾਸ਼ਫ ਵੱਲੋਂ ਕਿਹਾ ਗਿਆ ਜੀ ਉਹ ਐਮਰਜੈਂਸੀ ਡਿਊਟੀ ਨਹੀਂ ਕਰਨਗੇ ਜੀ। ਅੱਗੇ ਵੀ ਡਾਕਟਰ ਦੀ ਬਹੁਤ ਜ਼ਿਆਦਾ ਕਮੀ ਹੈਗੀ ਹੈ ਐਮਰਜੈਂਸੀ ਦੇ ਵਿੱਚ।
ਹਾਂਜੀ, ਕੋਈ ਗੱਲ ਨਹੀਂ ਜੀ, ਇਹਦੇ ਬਾਰੇ ਦੇਖਦੇ ਹਾਂ, ਅਸੀਂ ਵਿਚਾਰ ਕਰਦੇ ਹਾਂ।
ਐਸਐਮਓ ਸਾਹਿਬ ਵੱਲੋਂ ਹੁਣੇ ਜੀ ਦਰਖਾਸਤ ਆਈ ਹੈ ਜੀ, ਐਮਰਜੈਂਸੀ 'ਚ ਕੋਈ ਅਮ, ਪਰਚੀ ਤੋਂ ਪੈਸੇ ਜਮ੍ਹਾਂ ਕਰਾਉਣ ਤੋਂ ਵੀ ਮਿਸਬਿਹੇਵ ਹੋਇਆ ਮਾੜਾ ਮੋਟਾ। ਉਹ ਅਸੀਂ ਜੋ ਵੀ ਹੈ ਬਣਦੀ ਕਾਰਵਾਈ ਘੋਖ ਕੇ, ਚੰਗੀ ਤਰ੍ਹਾਂ ਪੜਤਾਲ ਕਰਕੇ ਤੇ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਅਹ ਸਰਕਾਰੀ ਡਾਕਟਰ ਸੀ, ਡਿਊਟੀ ਤੇ ਤੈਨਾਤ ਸੀਗਾ ਜੀ ਉਹਦੇ ਵਿੱਚ?
ਹਾਂਜੀ ਹਾਂਜੀ, ਸਰਕਾਰੀ ਸਰਕਾਰੀ ਦਫ਼ਤਰ।
ਫਿਰ ਡਿਊਟੀ ਤੇ ਤੈਨਾਤ ਕੋਈ ਮੁਲਾ- ਮੁਲਾਜ਼ਮ ਹੋਵੇ, ਉਹਨੂੰ ਕੋਈ ਮਿਸਬਿਹੇਵ ਕਰੇ ਤੇ ਉਹ ਤੇ ਐਕਸ਼ਨ ਲਿੱਤਾ ਜਾਊ?
ਜੋ ਵੀ ਹੈ ਜੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ।
Subscribe to One India channel and never miss an update.